ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਦੁਪਹਿਰ ਦੇ ਕਰੀਬ 1:30 ਵਜੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ 80 ਸਾਲਾਂ ਵਿਅਕਤੀ ਨੂੰ ਗੱਲਾਂ ਵਿੱਚ ਲਗਾ ਕੇ ਉਸਦੇ ਹੱਥ ਵਿੱਚ ਪਾਈ ਸੋਨੇ ਦੀ ਮੁੰਦਰੀ ਲੈ ਕੇ ਫਰਾਰ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਵਾਰਦਾਤ ਕੈਦ ਹੋਈ ਹੈ ਤੇ ਜਦੋਂ ਇਹਨਾਂ ਦੇ ਨਾਲ ਇੱਥੇ ਗੱਲ ਕੀਤੀ ਗਈ ਤਾਂ ਬਜ਼ੁਰਗ ਵਿਅਕਤੀ ਵੱਲੋਂ ਇੱਥੇ ਕਿਹਾ ਗਿਆ ਹੈ ਕਿ ਮੈਨੂੰ ਇੱਥੇ ਗੱਲਾਂ ਦੇ ਵਿੱਚ ਲਗਾ ਕੇ ਮੇਰੇ ਤੋਂ ਅੰਗੂਠੀ ਦੇ ਰੇਟ ਪੁੱਛੇ ਗਏ ਪਹਿਲਾਂ ਲੁਟੇਰਿਆਂ ਵੱਲੋਂ, ਜਾਂ ਫਿਰ ਕਹਿ ਸਕਦੇ ਹਾਂ ਕਿ ਨੌਜਵਾਨਾਂ ਵੱਲੋਂ ਇੱਥੇ ਪਹਿਲਾਂ ਉਹਨਾਂ ਨੂੰ ਗੱਲਾਂ 'ਚ ਲਗਾਇਆ ਗਿਆ ਤੇ ਗੱਲਾਂ 'ਚ ਲਗਾਉਣ ਤੋਂ ਬਾਅਦ ਇੱਥੇ ਉਹਨਾਂ ਵੱਲੋਂ ਉਸਦੀ ਉਂਗਲੀ ਦੇ ਵਿੱਚੋਂ ਅੰਗੂਠੀ ਕੱਢ ਕੇ ਫਰਾਰ ਹੋਣ ਦੀ ਇਹ ਘਟਨਾ ਵਾਪਰੀ ਹੈ। ਤਾਂ ਦੱਸ ਦਈਏ ਕਿ ਇੱਥੇ ਅੰਗੂਠੀ ਲੈ ਕੇ ਜਿਹੜੇ ਨੌਜਵਾਨ ਨੇ ਮੋਟਰਸਾਈਕਲ ਉੱਤੇ ਫਰਾਰ ਹੋ ਜਾਂਦੇ ਨੇ ਤੇ ਇਹ ਜਿਹੜੀ ਸਾਰੀ ਘਟਨਾ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਦੱਸ ਦਈਏ ਕਿ ਸਮਰਾਲਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਸਮਰਾਲਾ ਦੇ ਮੇਨ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਅਜਿਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਜਦੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਗਈ ਤਾਂ ਪੁਲਿਸ ਵਾਲਿਆਂ ਦਾ ਵੀ ਇੱਥੇ ਕਹਿਣਾ ਸੀ ਕਿ ਇੱਥੇ ਗੱਲਾਂ ਦੇ ਵਿੱਚ ਲਗਾ ਕੇ ਬਜ਼ੁਰਗ ਤੋਂ ਨੌਜਵਾਨ ਜਿਹੜੇ ਨੇ ਉਹ ਅੰਗੂਠੀ ਲੈ ਕੇ ਫਰਾਰ ਹੋ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਦਾ ਕੀ ਕਹਿਣਾ ਸੀ, ਤੁਸੀਂ ਆਪ ਹੀ ਸੁਣੋ।
ਸੁੰਦਰ ਲਾਲ।
ਥੋੜ੍ਹੇ ਤੁਹਾਡੇ ਨਾਲ ਜੋ ਘਟਨਾ ਹੋਈ ਹੈ ਲੁੱਟ ਦੀ, ਕਿੱਥੇ ਹੋਈ ਹੈ, ਕੀ ਮਾਮਲਾ,
ਹਾਂਜੀ, ਉਹ ਸਾਹਮਣੇ ਪੈਰਾਡਾਈਜ਼ ਵਾਲੇ ਦੇ ਉਹ ਚਾਹ ਵਾਲੀ ਪਰਲੀ ਦੁਕਾਨ ਦੇ ਕੋਲ।
ਕਿਵੇਂ ਘਟਨਾ, ਕੀ ਪੂਰਾ ਮਾਮਲਾ ਕਿਵੇਂ ਸੀ?
ਕੀ ਕਰਨ ਗਏ ਸੀਗੇ?
ਹੀਰਾ ਤਾਂ ਮੋਟਰਸਾਈਕਲ ਖੜਾ ਲਿਆ, ਸਬਜ਼ੀ ਸੁਬਜੀ ਲੈਣ ਲੱਗ ਗਏ।
ਠੀਕ ਹੈ,
ਉਹ ਸਬਜ਼ੀ ਵਾਲੇ ਕੋਲ ਮੈਂ ਉਧਰੋਂ ਆਉਂਦਾ ਸੀਗਾ, ਉਹ ਕਈ ਵਾਰੀ ਖੜ ਜਾਂਦਾ। ਦੋ ਬੰਦੇ ਬੈਠੇ ਸੀ, ਮੈਨੂੰ ਕਹਿੰਦੇ ਸੁੰਦਰ ਨੂੰ ਬੁਲਾਈ। ਉਹ ਇੱਥੇ ਹਰੀਜਨ ਮਹੱਲੇ ਦੇ, ਉਹ ਕਹਿੰਦਾ ਅਸੀਂ ਤੁਹਾਡੇ ਪੁਰਾਣੇ ਉਧਰ ਜਾ ਰਹਿੰਦੇ ਸੀ, ਨਾਲ ਰਹਿੰਦੇ ਆ। ਉਹ ਪੁੱਛਣਾ ਕਿ ਤੁਹਾਡੀ ਉਮਰ ਕਿੰਨੀ ਹੈ, ਮੈਨੂੰ ਉਹ ਜਾਣਦੇ ਅੱਗੇ। ਮੈਂ ਕਿਹਾ ਉਮਰ ਤਾਂ ਮੇਰੀ ਨਹੀਂ, ਕਹਿੰਦਾ ਮੈਂ ਤਾਂ ਕਹਿੰਦਾ 10-12 ਸਾਲ ਛੋਟਾ, ਮੈਨੂੰ ਦਿਖਣ ਤੇ ਹਟ ਗਿਆ। ਇੱਕ ਨਾਲ ਬੈਠਾ ਸੀ, ਉਹ ਵੀ ਉੱਥੇ ਦੇ ਹੀ ਉੱਧਰ ਲਈ। ਉਹ ਗੱਲਾਂ ਗੁੱਲਾਂ ਕਰਨ ਲੱਗ ਗਏ, ਉਹਨਾਂ ਨੂੰ ਇਹ ਆ ਗਏ।
ਕੀ ਕੀਤਾ ਵੀ ਤੁਹਾਡੇ ਨਾਲ ਜਦੋਂ ਆਏ ਨੇ ਉਹ?
ਆਏ ਤਾਂ ਮੈਨੂੰ ਤਾਂ ਉਹੀ 500 ਦਾ ਨੋਟ ਬਚਾਇਆ, ਉਹ ਸਬਜ਼ੀ ਲੈਣ ਲੱਗ ਗਏ।
ਹਾਂ,
ਸਬਜ਼ੀ ਉਹਨਾਂ ਨੇ ਬੈਂਗਣੀ ਵੀ ਇੱਥੇ ਛੱਡ ਕੇ ਲੈ ਕੇ ਨਹੀਂ ਗਿਆ।
ਤੁਹਾਡੇ ਵਿੱਚ ਤੁਹਾਡੇ ਕੋਲ ਉਸ ਵਕਤ ਤੁਸੀਂ ਉੱਥੇ ਸੀਗੇ, ਤੁਹਾਡਾ ਕੀ ਲੈ ਕੇ ਗਏ ਨੇ?
ਹਾਂਜੀ, ਮੁੰਦੀ।
ਕਿੰਨੇ ਤੋਲੇ ਦੀ ਸੀ?
ਮੁੰਦੀ ਤਕਰੀਬਨ ਸੀਗੀ ਤੋਲੇ ਦੀ।
ਤੋਲੇ ਦੀ।
ਕੀ ਕਿਹਾ ਤੁਹਾਨੂੰ ਉਹਨਾਂ ਨੇ ਮੁੰਦੀ ਲੈਣ ਲਈ? ਕੀ ਕਿਹਾ ਤੁਹਾਨੂੰ?
ਉਹ ਬਸ ਲਾ ਲਈ ਜੀ ਉਹਨਾਂ, ਇੱਕ ਨੇ ਉਹ ਲੈਂਦੀ ਨਹੀਂ, ਦੂਏ ਨੇ।
ਪਤਾ ਨਹੀਂ ਲੱਗਿਆ ਉਸ ਟਾਈਮ ਕੀ ਹੋ ਰਿਹਾ ਤੁਹਾਡੇ ਨਾਲ?
ਪਤਾ ਤਾਂ ਲੱਗਦਾ ਸੀਗਾ, ਪਰ ਮੈਂ ਇੱਧਰ ਨੂੰ ਖਿੱਚਦਾ ਸੀ, ਉਹ ਐਂ ਫਟਾਫਟ ਲਾ ਕੇ ਮੋਟਰਸਾਈਕਲ ਤੇ ਬੈਠੇ।
ਕੁਛ ਪਤਾ ਲੱਗ ਕਿੰਨੇ ਜਾਣੇ ਸੀਗੇ?
ਕੋਈ ਤੁਹਾਨੂੰ ਸੰਘਾਇਆ ਵਗੈਰਾ?
ਇਹ ਸੀਗੇ, ਪਤਾ ਨਹੀਂ ਵਾਲਾ ਚੱਕਰ ਜਿਹਾ ਤਾਂ ਆਉਂਦਾ ਸੀ ਮਾੜਾ ਜਿਹਾ।
ਅੱਛਾ,
ਉਹ ਅਸਲ 'ਚ ਨਾ ਦੋ ਤਿੰਨ ਤਾਂ ਉਰੇ ਸੀਗੇ ਉਹ, ਇੱਕ ਫੇਰ ਬੈਠਿਆ ਉੱਥੋਂ ਕਿਤੇ ਪਰਲੇ ਸਭ ਜਿਹੜਾ ਦਵਾਈਆਂ ਦੀ ਦੁਕਾਨ ਉੱਥੋਂ ਕੋ ਬੈਠੇ ਆ।
ਤੁਸੀਂ ਫਿਰ
ਹੋ ਸਕਦਾ ਇੱਕ ਮੋਟਰਸਾਈਕਲ ਉਧਰ ਹੋਰ ਖੜਾ ਹੋਵੇ ਉਹਨਾਂ ਦਾ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ?
ਰੋਕਣ ਦਾ ਪਤਾ ਹੀ ਲੱਗਿਆ ਜੀ, ਫਟਾਫਟ ਮੈਂ ਰੋਕਣ ਮੈਂ ਨੱਠਿਆ, ਮਗਰ ਨੱਠਿਆ, ਮੈਂ ਐ ਕੀਤਾ ਹੱਥ ਛਡਾ ਕੇ।
ਠੀਕ।
ਉਹ ਤੇਜ਼ ਹੀ ਬਹੁਤ ਹੀ ਕਿ ਮੋਟਰਸਾਈਕਲ ਇੱਕ ਬਹੁਤਾ ਤੇਜ਼ ਕਰ।
ਨਾਮ ਕੀ ਤੁਹਾਡਾ?
ਸਾਹਿਲ।
ਸਾਹਿਲ ਜੀ, ਕੀ ਘਟਨਾ ਹੋਈ ਆ ਤੁਹਾਡੇ ਨਾਲ?
ਮੇਰੇ ਦਾਦਾ ਜੀ ਸਾਹਮਣੇ ਗਏ ਸੀਗੇ ਸਬਜ਼ੀ ਲੈਣ ਤੇ ਉੱਥੇ ਤਿੰਨ ਕੁ ਮੁੰਡੇ ਆਏ, ਤਿੰਨ ਜਾਂ ਚਾਰ ਸੀਗੇ, ਤੇ ਉਹ ਕਹਿੰਦੇ ਵੀ ਪਹਿਲਾਂ ਉਲਝਾ ਲਿਆ ਗੱਲਾਂ 'ਚ, ਪੈਸੇ ਦੇ ਦਿਓ ਵੱਧ ਘੱਟ, ਗੱਲਾਂ 'ਚ ਉਲਝਾ ਕੇ ਉਸ ਤੋਂ ਬਾਅਦ ਕਹਿੰਦੇ ਤੁਹਾਡੀ ਰਿੰਗ ਸੋਨੇ ਦੀ ਹੈ ਕਿ ਡੁਪਲੀਕੇਟ ਹੈ?
ਹੂੰ ਹੂੰ
ਬਾਊ ਜੀ ਕਹਿੰਦੇ ਸੋਨੇ ਦੀ ਹੈ।
ਹੂੰ
ਉਹ ਕਹਿੰਦੇ ਤਾਰ ਕੇ ਦਿਖਾਓ, ਪਤਾ ਨਹੀਂ ਕੁਛ ਸੰਘਾਤਾ ਜਾਂ ਕੁਛ ਕੀ ਕੀਤਾ, ਤੇ ਬਾਊ ਜੀ ਨੇ ਫਿਰ ਤਾਰਨ ਦੀ ਕੋਸ਼ਿਸ਼ ਕੀਤੀ, ਉਤਰੀ ਨਹੀਂ, ਉਹਨਾਂ ਨੇ ਖਿੱਚ ਕੇ ਤਾਰ ਕੇ ਲੈ ਕੇ ਭੱਜ ਗਏ।
ਹੂੰ ਕਿੰਨੇ ਕੁ ਵਜੇ ਦੀ ਬੂੰਦੀ ਉਹ ਤੁਹਾਡੀ?
1:35 ਦੀ ਗੱਲ ਹੈ ਦੁਪਹਿਰ ਦੀ।
ਤੇ ਕਿੰਨੇ ਕੁ ਵਜਨ ਦੀ ਬੂੰਦੀ ਹੈ?
ਇੱਕ ਤੋਲੇ ਦੀ।
ਇੱਕ ਤੋਲੇ ਦੀ ਤੇ 1:35 ਦੀ ਗੱਲ ਆ। ਤੇ ਉਹਨਾਂ ਨੂੰ ਕਿੰਨੇ ਚਿਰ ਬਾਅਦ ਪਤਾ ਲੱਗਿਆ ਵੀ ਮੇਰੇ ਨਾਲ ਘਟਨਾ ਹੋ ਗਈ ਹੈ?
ਉਹ 5 ਮਿੰਟ ਬਾਅਦ ਹੀ ਆ ਕੇ ਮੈਨੂੰ ਦੱਸਿਆ ਫਿਰ ਦਾਦਾ ਜੀ ਨੇ। ਮੈਂ ਦੁਕਾਨ ਤੇ ਬੈਠਾ ਸੀਗਾ।
ਅੱਛਾ, ਬਾਜ਼ਾਰ ਸ਼ਰੇਆਮ ਬਾਜ਼ਾਰ 'ਚ ਘਟਨਾ ਹੋਈ ਆ?
ਸਰੇਆਮ ਬਾਜ਼ਾਰ ਦੇ ਵਿੱਚ ਦਿਨ ਦਹਾੜੇ ਜੀ।
ਤੇ ਰੌਲਾ ਨਹੀਂ ਪਾਇਆ ਫਿਰ ਇਹਨਾਂ ਨੇ?
ਇਹਨਾਂ ਨੇ ਰੌਲਾ ਪਾਇਆ, ਪਰ ਜਾਨੂ ਤਾਂ ਉਹ ਭੱਜ ਚੁੱਕੇ ਸੀਗੇ ਜੀ।
ਕੋਈ ਸੀਸੀਟੀਵੀ ਫੋਟੋਜ਼ ਵਗੈਰਾ ਆਈ ਹੈ?
ਸੀਸੀਟੀਵੀ ਮੈਂ ਦੋ ਕੁ ਦੁਕਾਨਾਂ ਤੇ ਜਾ ਕੇ ਆਇਆ, ਦੋ ਤਿੰਨ ਦੁਕਾਨਾਂ ਤੇ, ਜਿੰਨੀ ਕੁ ਮੈਨੂੰ ਮਿਲੀ ਹੈ ਮੇਰੇ ਕੋਲ ਹੈਗੀ ਹੈ।
ਕੁਝ ਪਤਾ ਕਿਹੜਾ ਮੋਟਰਸਾਈਕਲ ਸੀ, ਕਿਸ ਤਰ੍ਹਾਂ ਸੀ?
ਸਪਲੈਂਡਰ ਸੀਗਾ ਸ਼ਾਇਦ।
ਕਿੰਨੇ ਜਾਣੇ ਸੀਗੇ?
ਦੋ ਮੁੰਡੇ ਇੱਧਰ ਨੂੰ ਗਏ ਨੇ, ਦੋ ਦਾ ਮੋਟਰਸਾਈਕਲ ਸਾਹਮਣੇ ਖੜਾ ਸੀ, ਟੋਟਲ ਚਾਰ ਦੀ ਸਾਨੂੰ ਹੈਗਾ ਲੱਗਦਾ।
ਜਿਵੇਂ ਦਿਨ ਦਿਹਾੜੇ ਲੁੱਟ ਹੁੰਦੀ ਹੈ ਜੀ, ਕਿਵੇਂ ਦੇਖਦੇ ਪਏ ਹੋ ਤੁਸੀਂ ਗੱਲ ਨੂੰ?
ਦਿਨ ਦਹਾੜੇ ਲੁੱਟਣ।
ਕੀ ਮੰਗ ਕਰਦੇ ਹੋ?
ਬਹੁਤ ਮਾੜਾ ਹਾਲ ਹੈ ਜੀ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਸੇਫਟੀ ਨਹੀਂ ਹੈਗੀ ਬਜ਼ੁਰਗਾਂ ਦੀ, ਬੱਚਿਆਂ ਦੀ ਤਾਂ ਖਾਸ ਕਰਕੇ ਹੈ ਨਹੀਂ ਕੋਈ ਸੇਫਟੀ।
ਕੋਈ ਹੋਰ ਪੈਸਾ ਤਾਂ ਨਹੀਂ ਖੋਇਆ ਕੋਈ?
ਨਹੀਂ, ਪੈਸਾ ਨਹੀਂ ਖੋਇਆ ਕੋਈ।
ਠੀਕ ਹੈ। ਇੱਕ ਘਟਨਾ ਹੋਈ ਹੈ ਬਾਜ਼ਾਰ 'ਚ, ਇੱਕ ਬਜ਼ੁਰਗ ਤੋਂ ਮੁੰਦੀ ਖੋਹੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੁੰਦੀ ਕੋਈ ਨਹੀਂ ਗਈ। ਉਹ ਬਜ਼ੁਰਗ ਨਾ ਸਬਜ਼ੀ ਲੈਣ ਲੱਗਿਆ ਸੀਗਾ, ਉਹ ਦੂਸਰੇ ਬੰਦੇ ਵੀ ਆ ਕੇ ਉੱਥੇ ਸਬਜ਼ੀ ਲੈਣ ਲੱਗ ਗਏ। ਉਹ ਬਜ਼ੁਰਗ ਨੂੰ ਉਹਨਾਂ ਨੇ ਕਿਹਾ, ਕਹਿੰਦਾ ਬਜ਼ੁਰਗਾ ਤੇਰੀ ਮੁੰਦੀ ਬਹੁਤ ਵਧੀਆ। ਉਹ ਉਹਨੂੰ ਦਿਖਾਉਣ ਲੱਗ ਗਿਆ, ਦਿਖਾਉਂਦੇ ਦਿਖਾਉਂਦੇ ਉਹ ਕਹਿੰਦਾ ਉਹਨੇ ਕੱਢ ਕੇ ਫੜਾਤੀ, ਉਹ ਲੈ ਕੇ ਤੁਰ ਗਏ।
ਕਿੰਨੇ ਕੁ ਬੰਦੇ ਸੀਗੇ ਜੀ ਉਹ?
ਦੋ ਬੰਦੇ ਸੀਗੇ ਫਿਲਹਾਲ ਮੋਟਰਸਾਈਕਲ ਤੇ।
ਬਜ਼ੁਰਗ ਦੀ ਕਿੰਨੀ ਕੁ ਉਮਰ ਹੈ ਜੀ ਉਹ?
ਬਜ਼ੁਰਗ ਦੀ 80 ਕੁ ਸਾਲ ਦੀ ਉਮਰ ਹੈ।
ਕੁਝ ਬਜ਼ੁਰਗ ਨੇ ਦੱਸਿਆ ਵੀ ਕੋਈ ਹੋਰ ਕੋਈ ਹਥਿਆਰ ਵਗੈਰਾ ਵੀ ਦਿਖਾਇਆ ਕੁਛ?
ਨਾ ਨਾ ਨਾ, ਕੁਛ ਨਹੀਂ ਸੀ। ਉਹ ਤਾਂ ਸਬਜ਼ੀ ਵਾਲੇ ਨਾਲ ਮੈਂ ਗੱਲ ਕੀਤੀ ਹੈ ਸਾਰੀ, ਮੌਕੇ ਤੇ ਪਹੁੰਚ ਗਿਆ ਸੀ।
ਕਿਤੇ ਉਹ ਕੈਮਰੇ 'ਚ ਆਏ ਨੇ ਬੰਦੇ ਕਿਸੇ ਪਾਸੇ?
ਹਾਂ, ਨਾਲ ਦੀ ਦੁਕਾਨ ਦੇ ਕੈਮਰੇ ਦੇ ਵਿੱਚ ਬੰਦੇ ਆਉਂਦੇ ਦਿਖਦੇ ਨੇ, ਬਾਕੀ ਦੁਕਾਨਾਂ ਦੇ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ।
ਕੀ ਕੀਤਾ ਜਾਊ ਅੱਗੇ ਜੇ ਫੜੇ ਜਾਂਦੇ ਨੇ?
ਕਾਰਵਾਈ ਵਾਸਤੇ।
ਸਮਰਾਲਾ ਤੋਂ ਮਨੀਸ਼ ਸਚਦੇਵ ਦੀ ਰਿਪੋਰਟ।